ਤੇ ਸਹੁੰ ਤੇ ਤੂੰ ਆਉਂ ਕਹਿਣ ਡਈ ਆ ਜਦੋਂ ਬਾਜ਼ਾਰੋਂ ਮਿਲਣ ਡਈ ਆ।
ਮੈਂ ਸੱਚੀ ਆ ਦੀਦੀ, ਮੈਂ ਤਾਂ ਹੀ ਸਹੁੰ ਖਾਣ ਡਈ ਆ।
ਜਿੰਨੀ ਕੁ ਤੂੰ ਸੱਚੀ ਆ ਨਾ, ਮੈਨੂੰ ਸਾਰਾ ਪਤਾ ਈ। ਤੇ ਐ ਨਾ ਹੋਵੇ ਟਿੰਡ ਫੁੰਮਣੀ ਚੁੱਕ ਕੇ ਤੈਨੂੰ ਘਰੋਂ ਬਾਹਰ ਕੱਢਾਂ। ਤੂੰ ਕੀ ਸਮਝਨੀ ਆ ਕਿ ਸਾਡੀ ਮੇਰੀ ਮਾਸੀ ਪਿੱਛੇ ਕੋਈ ਵੀ ਨਹੀਂ ਹੈਗਾ? ਉਹ ਤੇ ਅਸੀਂ ਕਿਹਾ ਸੀ, ਚੱਲ ਨੂੰਹ ਆਈ ਹੋਈ ਹੈ, ਸਾਡੀ ਮਾਸੀ ਸੁਖੀ ਰਵੇਗੀ। ਘਰਾਂ 'ਚੋਂ ਪੁੱਤਰ ਟਾਈਮ ਨਹੀਂ ਮਿਲਦਾ, ਤਦ ਨਹੀਂ ਅਸੀਂ ਇੱਥੇ ਆਂਦੇ ਸੀ। ਤੇ ਜਾਂ ਮੈਂ ਤੇ ਆਪਣੀ ਮਾਸੀ ਕੋਲ ਰੋਜ਼ ਆਵਾਂ, ਤੇ ਨਾਲੇ ਤੂੰ ਮੇਰੀ ਮਾਸੀ ਨੂੰ ਧਮਕੀਆਂ ਦਿੰਨੀ ਆ।
ਮੈਂ ਤੇ ਕੋਈ ਧਮਕੀ ਨਹੀਂ ਦਿੱਤੀ ਦੀਦੀ। ਮੈਂ ਮੰਮੀ ਤੁਹਾਨੂੰ ਕਦੀ ਕੁਝ ਕਿਹਾ ਜੇ?
ਬੋਲ।
ਰੋਜ਼ ਤਾਂ ਤੂੰ ਬੋਲਦੀ ਆ, ਇੰਨੀ ਨਹੀਂ ਮੇਰੀ ਬੇਇੱਜ਼ਤੀ ਕਰ ਦੇਣੀ, ਨਹੀਂ ਵੇਖਦੀ ਕੋਈ ਰਿਸ਼ਤੇਦਾਰ ਆਇਆ ਕਿ ਨਹੀਂ ਆਇਆ ਤੂੰ।
ਹਾਏ, ਮੈਂ ਤੇ ਤੁਹਾਨੂੰ ਕਦੀ ਕੁਝ ਨਹੀਂ ਕਿਹਾ, ਮੈਂ ਤੇ ਤੁਹਾਨੂੰ ਆਪਣੀ ਮਾਂ ਤੋਂ ਵੱਧ ਕੇ ਸਮਝਿਆ ਵਾ।
ਬਹੁਤ ਸੋਹਣੀ ਗੱਲ ਆ ਤੇਰੀ।
ਪਤਾ ਸਾਨੂੰ ਜਿੰਨੀ ਕੁ ਮਾਂ ਸਮਝੀ। ਰੋਟੀਆਂ ਗਿਣਦੀ ਉਹਦੇ, ਕੱਪੜੇ ਪ੍ਰੈਸ ਕੀਤੇ ਪਾ ਕੇ ਬਹਿ ਜਾਂਦੇ ਹੋ। ਤੁਹਾਨੂੰ ਕੋਈ ਕੰਮ ਨਹੀਂ? ਮੋਬਾਈਲ ਲੈ ਕੇ ਬਹਿ ਜਾਂਦੇ ਹੋ, ਟੀਵੀ ਅੱਗੇ ਬਹਿ ਜਾਂਦੇ ਹੋ। ਤੂੰ ਜੋ ਕੁਝ ਕਰਦੀ ਨਹੀਂ ਪਤਾ ਸਾਨੂੰ। ਫਿਰ ਇਹਨੇ ਕੀਤਾ ਕੀ ਮੰਜੂ, ਇਹਨੇ ਘਰ 'ਚ ਕੈਮਰੇ ਲਗਵਾਤੇ ਆ।
ਤੇ ਇਹਨੂੰ ਇਹ ਨਹੀਂ ਨਾ ਪਤਾ ਕਿ ਕੈਮਰੇ ਲਗਾਏ ਤੇ ਮੇਰੀ ਵੀ ਵਿੱਚ ਹੀ ਆਂਦੀ ਹੈ ਰਿਕਾਰਡਿੰਗ। ਤੇ ਇਹ ਰਿਕਾਰਡਿੰਗ ਨਾ ਮੈਂ ਆਪਣੇ ਭਰਾ ਨੂੰ ਭੇਜ ਦਿੱਤੀ ਹੈ, ਈਵਨ ਕਿ ਤੇਰੇ ਘਰ ਵਾਲੇ ਨੂੰ।
ਪ੍ਰੈਟੀ ਨੂੰ?
ਹਾਂਜੀ, ਪ੍ਰੈਟੀ ਨੂੰ। ਤੇ ਪ੍ਰੈਟੀ ਨੇ ਕਿਹਾ ਵਾ ਕਿ ਮੁੰਡਾ ਰੱਖੋ ਤੁਸੀਂ ਆਪਣੇ ਕੋਲ ਤੇ ਇਹਨੂੰ ਕਰੋ ਕੱਢੋ ਬਾਹਰ।
ਨਹੀਂ, ਪ੍ਰੈਟੀ ਏਦਾਂ ਨਹੀਂ ਕਹਿ ਸਕਦੀ।
ਅੱਛਾ।
ਮੈਂ ਤੁਹਾਡੀ ਗੱਲ ਨਹੀਂ ਮੰਨਦੀ।
ਕਹਿ ਨਹੀਂ ਸਕਦਾ। ਉਹ ਕਹਿੰਦਾ ਡਿਵੋਰਸ ਲੈਣਾ ਮੈਂ ਇਹਦੇ ਕੋਲੋਂ ਤੇ ਬੱਚਾ ਆਪਣਾ ਨਹੀਂ ਦੇਣਾ ਤੇ ਤੋਰੋ ਇਹਨੂੰ ਇੱਥੋਂ।
ਡਿਵੋਰਸ?
ਆਹੋ।
ਪ੍ਰੈਟੀ ਨੇ ਕਿਹਾ?
ਆਹੋ।
ਹਾਂ, ਹੁਣ ਪੋਤਰਾ ਰੂ ਮੇਰੇ ਕੋਲ। ਨਿਕਲ ਹੁਣ ਤੂੰ ਇੱਥੋਂ, ਨਿਕਲ ਇੱਥੋਂ। ਤੂੰ ਜਿਹੜੇ ਕੈਮਰੇ ਲਵਾਏ ਨਾ ਆਪਣੇ ਵਾਸਤੇ, ਤੂੰ ਬਹੁਤ ਚੰਗਾ ਕੀਤਾ ਈ। ਤੂੰ ਕਹਿੰਦੀ ਮੈਂ ਬਹੁਤ ਵਧੀਆ ਕਰਕੇ ਚੱਲੀ ਮੰਮੀ, ਮੈਂ ਕੈਮਰੇ ਲਵਾ ਕੇ ਪੇਕੇ ਚੱਲੀ ਆ, ਪਤਾ ਲੱਗੂ ਭੂਆ ਜੀ ਨੂੰ ਸਾਰਾ ਕੁਝ ਮੈਂ ਕੀ, ਮਤਲਬ ਕਿ ਕੀ ਕੁਝ ਤੁਸੀਂ ਕਰਦੇ ਹੋ, ਕਿਸ ਤਰ੍ਹਾਂ ਭੂਆ ਨੂੰ ਗੱਲਾਂ ਕਰਦੇ ਹੋ। ਪਰ ਤੂੰ ਆਪਣੇ ਪੈਰੀਂ ਆਪੇ ਕੁਲਹਾੜਾ ਮਾਰਿਆ। ਪਤਾ ਕਿਉਂ? ਉਹ ਸਾਰੇ ਤੇਰੇ ਗੱਲਾਂ ਰਿਕਾਰਡ ਹੋ ਗਈਆਂ, ਤਾਂ ਆਪਾਂ ਲੱਗੇ ਪਈ ਪ੍ਰੈਟੀ ਨੂੰ।
ਤੁਸੀਂ ਜੋ ਵੀ ਕਹਿ ਲਓ, ਮੈਂ ਆਪਣਾ ਘਰ ਛੱਡ ਕੇ ਨਹੀਂ ਜੇ ਜਾਣਾ।
ਤੇਰਾ ਕਿਹੜਾ ਘਰ ਆ ਨੀ?
ਇੱਕ ਮਿੰਟ, ਕਿਹੜੇ ਘਰ ਦੀ ਗੱਲ ਕਰਦੀ ਪਈ ਆਂ? ਇਹ ਜਿਹੜਾ ਤੇਰਾ ਘਰ ਤੂੰ ਕਹਿਣ ਡਈ ਆ ਨਾ, ਇਹ ਮੇਰੀ ਮਾਸੀ ਦਾ ਘਰ ਹੈ। ਛੋਟੇ ਛੋਟੇ ਹੁੰਦਿਆਂ ਤੋਂ ਨਾ, ਜਦੋਂ ਇਹਨਾਂ ਦਾ ਵਿਆਹ ਹੋਇਆ ਨਾ, ਮੈਂ ਛੋਟੀ ਜਿੰਨੀ ਸੀ, ਤੇ ਇਸ ਮਾਸੀ ਨੇ ਇੱਟਾਂ ਢੋ ਢੋ ਕੇ ਇਹ ਘਰ ਬਣਾਇਆ ਆ। ਪਲੈਟੀ ਤੇ ਹੁਣ ਵੱਡਾ ਹੋਇਆ ਨਾ, ਤੇ ਉਹ ਵੀ ਉਹਨੇ ਨਾ ਆਪਣਾ ਪਲਾਟ ਵੇਚ ਕੇ ਨਾ, ਤੇ ਮੇਰੀ ਮਾਸੀ ਨੇ ਉਹਨੂੰ ਬਾਹਰ ਭੇਜਿਆ ਵਾ। ਉਹ ਮੁੰਡਾ ਬੜਾ ਸਮਝਦਾਰ ਆ। ਜੇ ਤਾਂ ਤੂੰ ਉੱਥੇ ਚਾਰ ਇੱਟਾਂ ਲਾਈਆਂ ਈ ਤੇ ਲਾਹ ਕੇ ਲੈ ਜਾ, ਤੇ ਨਹੀਂ ਤਾਂ ਉੱਥੋਂ ਗਿੜਦੀ ਹੋ ਚੱਲ। ਤੇ ਇਹ ਮਤ ਸੋਚੀਂ ਕਿ ਮੈਂ ਆਪਣੀ ਮਾਸੀ ਨੂੰ ਕੁਛ ਕਹਿਣ ਦੇਵਾਂਗੀ। ਜਦੋਂ ਉੱਠਿਆ ਚਪੇੜਾਂ ਮਾਰ ਲਈਆਂ, ਜਦੋਂ ਵੇਖਿਆ ਇਹ ਕਰ ਲੋ। ਮਾਸੜ ਮੇਰਾ ਭਲਾ ਮਾਨਸ, ਜੇ ਕਿਤੇ ਤੈਨੂੰ ਟੱਕਰਿਆ ਹੁੰਦਾ ਨਾ ਮੇਰੇ ਵਕਨ ਦਾ ਘਰ ਵਾਲਾ, ਤੇ ਪਤਾ ਨਹੀਂ ਤੇਰੇ ਨਾਲ ਕੀ ਹੋਣਾ ਸੀ। ਤੇ ਮਾਸੀ, ਹੁਣ ਡਰਨ ਦੀ ਲੋੜ ਨਹੀਂ, ਜਾਂਦੀ ਆ ਨਾ, ਤੈਨੂੰ ਜਾਣ ਦੇ।
ਨਿਕਲ, ਨਿਕਲ ਇੱਥੋਂ।
ਸਾਰੇ ਅਸੀਂ ਤੇਰੇ ਨਾਲ ਆ ਭਾਬੀ, ਘਬਰਾ ਨਾ।
ਹੁਣ ਮੇਰੇ ਨਾਲ ਹੈਗੀ ਆ, ਭੈਣ ਵੀ ਆ, ਭਣੇਵੀਂ ਮੇਰੀ ਵੀ ਨਾਲ ਹੈ, ਮੁੰਡਾ ਮੇਰਾ ਨਾਲ ਆ, ਪੋਤਰਾ ਮੇਰੇ ਕੋਲ ਆ।
ਐਵੇਂ ਹੀ ਸਿਰ ਤੇ ਚੜੀ ਜਾਂਦੀ ਰੋਜ਼ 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 ਰੋਜ਼।
ਦਫਾ ਹੋ, ਨਿਕਲ ਇੱਥੋਂ, ਚੱਲ ਚੱਲ ਨਿਕਲ ਇੱਥੋਂ, ਦਫਾ ਨਿਕਲ, ਨਿਕਲ ਇੱਥੋਂ। ਜਾਂਦੀ ਕਿਉਂ ਨਹੀਂ ਤੂੰ? ਚੱਲ ਦਫਾ ਜਾ ਕੇ।
ਪਾਪਾ, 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 ਵੇਖੋ ਮੈਨੂੰ ਸਾਰੇ ਜਣੇ ਘਰੋਂ ਕੱਢਣ ਡਏ ਜੇ। ਮੈਂ ਤੁਹਾਡੀ ਧੀ ਹੈਗੀ ਆ ਪਾਪਾ। ਜਦੋਂ ਤੁਸੀਂ ਮੈਨੂੰ ਵਿਆਹਣ ਆਏ ਸੀ, ਤੁਸੀਂ ਮੈਨੂੰ ਇੱਕੋ ਗੱਲ ਕਹੀ ਸੀ, ਪੁੱਤਰ ਮੇਰੀ ਕੋਈ ਧੀ ਨਹੀਂ, ਤੂੰ ਮੇਰੀ ਹੁਣ ਧੀ ਵੀ ਹੈਗੀ ਐ ਤੇ ਨੂੰਹ ਵੀ ਹੈਗੀ ਐ। ਅੱਜ ਦੇਖੋ ਤੁਹਾਡੀ ਧੀ ਨੂੰ ਤੁਹਾਡੇ ਘਰ ਚੋਂ ਕੱਢਿਆ ਜਾਂਦਾ ਪਿਆ। ਪਾਪਾ, ਪਾਪਾ, ਕੁਝ ਬੋਲਦੇ ਕਿਉਂ ਨਹੀਂ ਪਏ? ਮੈਂ ਕਿੱਥੇ ਜਾਵਾਂ, ਮੈਂ ਕੀ ਕਰਾਂ? ਮੇਰੇ ਪੇਕੇ ਬਹੁਤ ਗਰੀਬ ਐ, ਮੇਰੀਆਂ ਪਿੱਛੇ ਪੰਜ ਭੈਣਾਂ, ਮੇਰਾ ਪਿਓ ਮੈਨੂੰ ਨਹੀਂ ਰੱਖ ਸਕਦਾ। ਮੈਂ ਕੀ ਕਰਾਂਗੀ ਪਾਪਾ? ਕੁਝ ਸੋਚੋ, ਕੁਝ ਕਰੋ ਪਾਪਾ, ਸੋਚੋ ਕੁਝ।
ਧੀ, ਤੂੰ ਜੋ ਕੁਝ ਸਾਡੇ ਨਾਲ ਕੀਤਾ, ਇੰਨਾ ਮਾੜਾ ਕੀਤਾ ਵਾ ਕਿ ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ। ਬਾਹਰ ਸਾਡੀ ਇੰਨੀ ਇੱਜ਼ਤ ਹੈ ਤੇ ਘਰ ਸਾਡੇ ਤੂੰ ਇੰਨੀ ਬੇਇੱਜ਼ਤੀ ਕਰਦੀ ਹੈ, ਕਿਤੇ ਕਹਿਣ ਦੀ ਗੱਲ ਨਹੀਂ। ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ।
ਨਹੀਂ, ਹੁਣ ਬੜਾ ਸਿਰ ਨੀਵਾਂ ਪਾਇਆ ਹੈ। ਉਸ ਵੇਲੇ ਨਹੀਂ ਸੀ ਪਤਾ ਕਰਨ ਲੱਗਿਆ ਕਿ ਮੇਰੀਆਂ ਮਗਰ ਪੰਜ ਭੈਣਾਂ ਵਾ, ਮੇਰਾ ਪਿਓ ਗਰੀਬ ਹੈ। ਹੁਣ ਤਾਂ ਸਾਰਾ ਕੁਝ ਚੇਤੇ ਆਇਆ। ਇਹ ਕਰਨ ਤੋਂ ਪਹਿਲਾਂ ਸਾਰਾ ਕੁਝ ਸੋਚਦੀ ਨਾ। ਕਿਹੜੇ ਤੇਰੇ ਪਿਓ ਨੇ ਉੱਥੇ ਤੇ ਗੱਡੀਆਂ ਲੈ ਕੇ ਆਈ ਸਰ? ਨਾ ਦੱਸ, ਵਿਆਹ ਤੱਕ ਤੇ ਚੱਜ ਨਾਲ ਤੇਰਾ ਪਿਓ ਕਰ ਨਹੀਂ ਸਕਿਆ, ਰੋਟੀ ਤੱਕ ਤੇ ਵਿਆਹ ਦੀ ਖਵਾ ਨਹੀਂ ਸਕਿਆ। ਇੰਝ ਹੀ ਅਸੀਂ ਚਾਰ ਤਿੰਨ ਕੱਪੜਿਆਂ ਨਾਲ ਤੈਨੂੰ ਚੁੱਕ ਲਿਆਏ। ਆਕੜ ਤੇ ਤਦ ਜੇ ਬਹੁਤ ਕੁਝ ਲੈ ਕੇ ਆਈ ਹਾਂ ਇੱਥੇ। ਹੱਕ ਨਹੀਂ ਸੀ ਮੇਰੇ ਭਰਾ ਭਰਜਾਈ ਨੂੰ ਵੱਧ ਘੱਟ ਕਹਿਣ ਦਾ। ਮੇਰਾ ਭਤੀਜਾ ਤੇਰੇ ਹਵਾਲੇ ਆਪਣੇ ਮਾਂ ਪਿਓ ਛੱਡ ਕੇ ਗਿਆ ਤੇ ਇਹ ਹਾਲਤ ਕਰ ਦਿੱਤੀ, ਕਈ ਤਕਲੀਫਾਂ ਉਹਨਾਂ ਨੂੰ ਲਾਤੀਆਂ, ਰੋ ਰੋ ਕੇ ਬੁਰਾ ਹਾਲ ਕਰਤਾ। ਜੇ ਮੈਂ 4 ਦਿਨ ਤੁਹਾਡੇ ਘਰ ਨਾ ਰਹਿੰਦੀ, ਮੈਂ ਤੇਰੇ ਕਰਤੂਤਾਂ ਪਤਾ ਨਹੀਂ ਸੀ ਲੱਗਣਾ।
ਮੇਰਾ ਨਾ ਕਹਿਣ ਨੂੰ ਦਿਲ ਨਹੀਂ ਕਰਦਾ ਜੋ ਤੂੰ ਕੀਤਾ। ਦੇਖ, ਪਹਿਲੇ ਤਾਂ ਟੁੱਟੇ ਸਾਈਕਲ ਤੇ ਹੁੰਦੀ ਹੁੰਦੀ ਹੈ ਨਾ, ਪਤਾ ਹੀ ਨਾ, ਪਤਾ ਹੀ ਨਾ। ਆਵੇ ਮੇਰੇ ਪੁੱਤ ਨੇ ਦੋ ਦੋ ਗੱਡੀਆਂ ਵੇ ਖੜੀਆਂ ਕੀਤੀਆਂ ਹੋਈਆਂ। ਇਹਨਾਂ ਤੋਂ ਹੁਣ ਤਾਂ ਪੈਰ ਨਹੀਂ ਜ਼ਮੀਨ ਤੇ ਲਾਉਂਦੀ। ਗੱਡੀ ਬਸ ਆਈ ਤੇ ਘਰ ਬੈਠੀ ਏਸੀ ਚ ਤੇ ਉੱਥੇ ਗੱਡੀ ਏਸੀ ਚ।
ਹੋਟਲਾਂ 'ਚ ਖਾਣੇ ਖਾਂਦੀ ਐ, ਮਾਂ ਪਿਓ ਨਹੀਂ ਰੋਟੀ ਖਵਾਈ ਜਾਂਦੀ, ਰੋਟੀਆਂ ਗਿਣਦੀ ਉਹਨਾਂ ਦੀਆਂ। ਇਹ ਦੋ ਹੋ ਗਈਆਂ ਜੇ, ਤੀਸਰੀ ਨਹੀਂ ਜੇ ਮਿਲਣੀ। ਐਨੇ 'ਚ ਹੀ ਗੁਜ਼ਾਰਾ ਕਰ ਲਓ। ਇਹ ਦਵਾਈ ਹੈਗੀ ਤੇ ਖਾ ਲਓ, ਨਹੀਂ ਹੈਗੀ ਤੇ ਕੱਲ ਆਏਗੀ ਦਵਾਈ।
ਗੱਲ ਸੁਣ, ਸਾਰਾ ਮਕਾਨ ਢਾਹ ਕੇ ਇੱਕ ਤੂੰ ਆਪਣਾ ਕਮਰਾ ਹੀ ਪਾ ਲਿਆ ਤੇ ਉਹ ਐਡਾ ਵਧੀਆ, ਤੇ ਮੇਰੀ ਮਾਸੀ ਮਾਸੜ ਜੋਗੇ ਉਹੀ ਕੱਚੀਆਂ ਥਾਵਾਂ ਰਹਿਣ ਦਿੱਤੀ, ਸਾਦਾ ਫਰਸ਼ ਪਵਾਤਾ ਈ। ਤੇ ਭਲਾ ਮੇਰੀ ਗੱਲ ਸੁਣ, ਪੈਸਾ ਪ੍ਰੈਟੀ ਨੇ ਭੇਜਿਆ, ਤੂੰ ਆਪਣੇ ਪੇਕਿਆਂ ਤੋਂ ਨਹੀਂ ਲੈ ਕੇ ਆਈ ਸੀ?
ਸਾਰੇ ਜਣੇ ਚੁੱਪ ਕਰ ਜਾਓ। ਤੈਨੂੰ ਜਾਇਦਾਦ ਚਾਹੀਦੀ ਹੈ ਨਾ, ਮੈਂ ਨਾ ਤੇ ਪ੍ਰਾਪਰਟੀ ਦੇ ਨਾਂ ਤੇ ਲਾਉਣਾ ਤੇ ਨਾ ਹੀ ਮੈਂ ਆਪਣੇ ਪੁੱਤਰੇ ਦੇ ਨਾਂ ਲਾਉਣਾ, ਸਾਰੀ ਜਾਇਦਾਦ ਤੇਰੇ ਨਾਂ ਲਾ ਦੇਣਾ।
ਆਓ ਚੱਲੀਏ, ਛੱਡੋ।
ਫੈਸਲਾ ਭਾਜੀ ਠੀਕ ਹੈ, ਅਸੀਂ ਕੱਲ੍ਹ ਇਹੀ ਫੈਸਲਾ ਕੀਤਾ।
ਚਲੋ ਚੱਲੀਏ ਆਪਾਂ।
ਦਿਓ ਇਹਨੂੰ ਸਾਰਾ, ਚਲੋ।
ਆਪਾਂ ਹੋਰ ਮਕਾਨ ਬਣਾ ਲਾਂਗੇ।
ਭਰਾ ਮੇਰੇ ਨੇ ਹੋਰ ਮਕਾਨ ਦਾ, ਉਹ ਕਹਿੰਦੇ ਅਸੀਂ ਇਹਦੇ ਵਿੱਚ ਨਹੀਂ ਰਹਿਣਾ, ਇਹਦੇ ਨਾਲ ਨਹੀਂ ਰਹਿਣਾ, ਸ਼ਕਲ ਨਹੀਂ ਦੇਖਣੀ ਇਹਦੀ। ਇੰਨੀ ਮਾੜੀ ਹੈ।
ਨਹੀਂ, ਇਹਦੇ ਨਾਲ ਨਹੀਂ ਰਹਿਣਾ। ਚਲੋ ਯਾਰ, ਆਪਾਂ ਚੱਲੀਏ। ਚਲੋ ਚੱਲੀਏ। ਕਰਤੀ ਨਾ ਉਹਦੇ ਨਾਲ ਜਾਈਦਾ। ਚਲੋ।
ਮੰਮੀ, ਪਾਪਾ, ਰੁਕੋ ਤੇ ਸਹੀ। ਭੂਆ ਜੀ, ਦੀਦੀ, ਇਹਨੂੰ ਰੋਕੋ।
ਸਾਂਭ ਤੂੰ ਸਾਰਾ ਕੁਝ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਤੁਸੀਂ ਰੋਕੋ।
ਦੇਖ ਲਿਆ ਉਹਨਾਂ ਨੇ ਮਕਾਨ ਆਪਣੇ ਲਈ।
ਨਹੀਂ, ਇਹ ਰੁਕ ਕੇ ਕੀ ਕਰਨਾ? ਚੱਲਦੇ ਆਪਾਂ ਕਿ?
ਮੈਨੂੰ ਮਾਫ ਕਰ ਮੈਨੂੰ ਮਾਫ ਕਰ
ਨਹੀਂ, ਤੈਨੂੰ ਜਗ੍ਹਾ ਚਾਹੀਦੀ ਨਾ, ਮਿਲ ਗਈ ਨਾ ਤੈਨੂੰ।
ਤੂੰ ਖੁਸ਼ ਰਹਿ। ਹੁਣ ਕਿੱਧਰਾਂ ਰੋਕਣ ਡਈ ਐ ਇਹਨਾਂ ਨੂੰ, ਹੈਂ? ਮੇਰੇ ਭਰਾ ਭਰਜਾਈ ਨੇ ਮਕਾਨ ਆਪਣਾ ਦੇਖ ਲਿਆ, ਤੂੰ ਰਹਿ ਖੁਸ਼, ਸਾਂਭ ਜਾਇਦਾਦਾਂ, ਭਾਵੇਂ ਪੇਕਿਆਂ ਨੂੰ ਰੱਖ ਤੇ ਕਿਸੇ ਨੂੰ ਰੱਖ, ਜਿਹਨੂੰ ਮਰਜ਼ੀ ਰੱਖ, ਖੁਸ਼ ਰਹਿ ਬਸ। ਤੈਨੂੰ ਜਾਇਦਾਦ ਤੱਕ ਮਤਲਬ ਸੀ ਨਾ, ਤੇਰੇ ਨਾਲ ਨਹੀਂ ਰਹਿਣਾ ਮੇਰੇ ਭਰਾ ਭਰਜਾਈ, ਤੇਰਾ ਕੀ ਭਰੋਸਾ, ਤੂੰ ਮਾਰ ਹੀ ਦੇਵੇ ਉਹਨਾਂ ਨੂੰ, ਜਿੱਡੀ ਤੂੰ ਚੰਡਾਲ ਹੈਗੀ ਹੈ।
ਬਸ ਕਰੋ, ਮੈਂ ਮੰਨਨੀ ਮੇਰੇ ਕੋਲ ਬਹੁਤ ਗਲਤੀਆਂ ਹੋਈਆਂ, ਗਲਤੀਆਂ ਨਹੀਂ, ਮੇਰੇ ਕੋਲ ਗੁਨਾਹ ਹੋ ਗਏ, ਮੈਨੂੰ ਹੁਣ ਮਾਫ ਕਰ ਦਿਓ।
ਪਤਾ ਹੀ ਨਹੀਂ ਲੱਗਾ ਮੈਂ ਕੀ ਕਰਨ ਡਈ, ਐਡੀ ਮਸਤੀ ਚ ਆਈ ਸੀ ਤੇਰੇ ਦਿਮਾਗ ਦੇ ਉੱਤੇ।
ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਮੈਨੂੰ ਮਾਫ ਕਰ ਦਿਓ।
ਅਸੀਂ ਵਕੀਲ ਕੋਲ ਕੱਲ੍ਹ ਹੋ ਆਏ ਆ, ਦੇ ਤੇ ਆ ਸਾਰਾ ਕੁਝ ਤੈਨੂੰ।
ਮੈਨੂੰ ਕੁਛ
ਇਹਨਾਂ ਨੇ ਨਹੀਂ ਰਹਿਣਾ ਤੇਰੇ ਨਾਲ, ਮਕਾਨ ਅਸੀਂ ਦੇਖ ਲਿਆ।
ਦੀਦੀ, ਮਾਸੀ ਜੀ, ਬਸ ਕਰੋ। ਮੈਨੂੰ ਪਤਾ ਲੱਗ ਗਿਆ, ਇਹਨੂੰ ਆਪਣੀ ਗਲਤੀ ਦਾ ਨਾ ਅਹਿਸਾਸ ਹੋ ਗਿਆ। ਉਹ ਵੀ ਸਾਡੀ ਧੀਆਂ ਵਰਗੀ।
ਐਡੀ ਭੈੜੀ ਲਾਲਚੀ।
ਚਲੋ ਦੀਦੀ, ਬਸ ਕਰੋ, ਦੇਰ ਆਏ ਦਰੁਸਤ ਆਏ।
ਜੇ ਕੱਲ੍ਹ ਨੂੰ ਫੇਰ ਇਹ ਕੁਝ ਕਰੇ ਤਾਂ ਫੇਰ?
ਨਹੀਂ ਕਰੇਗੀ ਮਾਸੀ ਜੀ। ਇਹਦੀਆਂ ਤੁਹਾਨੂੰ ਅੱਖਾਂ ਨਹੀਂ ਨਜ਼ਰ ਆਉਣ ਡਈਆਂ?
ਮੰਗ ਮਾਫੀ ਇਹਨਾਂ ਕੋਲੋਂ।
ਜਾ ਮੇਰਾ ਪੁੱਤ।
ਮਾਫ ਕਰ ਦਿਓ ਮੈਨੂੰ।
ਕਰ ਦੇ ਭਾਬੀ ਮਾਫ, ਇੱਕ ਵਾਰੀ ਵਿਸ਼ਵਾਸ ਕਰ ਲੈ ਤੇ ਕਹਿੰਦੀ ਮੈਂ ਨਹੀਂ ਕਰਾਂਗੀ।
ਹੁਣ ਨਾ ਕਰੇ ਕਦੇ ਗਲਤੀ।
ਹਾਏ, ਐਵੇਂ ਮੈਨੂੰ ਕਹੀ ਜਾਂਦੀ ਸੀ ਮੰਮੀ ਨਿੰਬੂ ਦਾ।
ਮੰਮੀ, ਕੀ ਕਰਦੇ ਪਏ ਹੋ ਤੁਸੀਂ?
ਕਰਨਾ ਕੀ ਆ, ਵਿਹਲੀ ਤੇ ਬਹਾ ਛੱਡਦੀ ਤੂੰ ਮੈਨੂੰ। ਉਹ ਮੈਂ ਕਿਹਾ ਨਿੰਬੂ ਵੇਖਾਂ ਕੁਝ ਹੈਗੇ, ਅਚਾਰ ਹੀ ਪਾ ਦਾਂ।
ਛੱਡੋ।
ਤੈਨੂੰ ਖੱਟਾ ਮਿੱਠਾ ਅਚਾਰ ਬੜਾ ਵਧੀਆ ਲੱਗਦਾ।
ਓਹੋ, ਛੱਡੋ ਨਿੰਬੂ ਨੰਬੂ, ਚਲੋ ਤੁਸੀਂ ਅੰਦਰ ਬਹਿ ਕੇ ਆਰਾਮ ਕਰੋ, ਰੈਸਟ ਕਰੋ। ਐਵੇਂ ਤੁਸੀਂ ਆਪਣੇ ਕੰਮਾਂ 'ਚ ਲੱਗੇ ਹੋ, ਤੁਹਾਨੂੰ ਕਿੰਨੇ ਵਾਰੀ ਮੈਂ ਕਿਹਾ ਛੱਡ ਦਿਓ ਕੰਮ ਕੁਮ, ਕੋਈ ਲੋੜ ਨਹੀਂ ਹੈਗੀ ਕੰਮ ਕਰਨ ਦੀ, ਆਰਾਮ ਨਾਲ ਬੈਠਿਆ ਕਰੋ।
ਤੂੰ ਉਹੀ ਰਿਧੀ ਆ? ਇੱਕਦਮ ਹੀ ਤੂੰ ਬਦਲ ਗਈ ਆ, ਇੰਨਾ ਸੁਭਾਅ ਬਦਲ ਤੇ ਆਪਣਾ। ਓਨੀ ਇੱਜ਼ਤ ਤੂੰ ਮੈਨੂੰ 4 ਸਾਲਾਂ 'ਚ ਨਹੀਂ ਦਿੱਤੀ, ਜਿੰਨੀ ਹੁਣ ਤੂੰ ਮੈਨੂੰ 4 ਦਿਨਾਂ 'ਚ ਦੇਤੀ ਆ। ਹੁਣ ਇੱਜ਼ਤ ਮੈਨੂੰ ਪਚਣ ਨਹੀਂ ਡਈ।
ਨਹੀਂ ਨਹੀਂ, ਐਦਾਂ ਦੀ ਗੱਲ ਤੁਸੀਂ ਨਾ ਕਰੋ, ਮੈਂ ਸ਼ਰਮਿੰਦੇ ਹੁੰਦੀ ਪਈ ਆ। ਮੇਰੇ ਕੋਲ ਪਤਾ ਕਿੰਨੀਆਂ ਗਲਤੀਆਂ ਹੋਈਆਂ? ਬਹੁਤ ਜ਼ਿਆਦਾ ਗਲਤੀਆਂ, ਮੈਂ ਬਹੁਤ ਗਲਤੀਆਂ ਕੀਤੀਆਂ। ਹੁਣ ਮੈਨੂੰ ਉਹ ਦੁਬਾਰਾ ਗਲਤੀਆਂ ਨਹੀਂ ਕਰਨੀਆਂ। ਮੈਨੂੰ ਬਹੁਤ ਮਹਿਸੂਸ ਹੁੰਦੀਆਂ ਜੋ ਕੁਝ ਮੈਂ ਤੁਹਾਡੇ ਨਾਲ ਕੀਤਾ। ਹੁਣ ਤੁਸੀਂ ਆਰਾਮ ਨਾਲ ਰੈਸਟ ਕਰੋ, ਚਾਹ ਪੀਣੀ ਹੈ, ਕੌਫੀ ਪੀਣੀ ਹੈ, ਮੈਨੂੰ ਦੱਸੋ, ਆਰਡਰ ਕਰੋ, ਮੈਂ ਲੈ ਕੇ ਆਵਾਂਗੀ।
ਅੱਛਾ, ਮੇਰੀ ਗੱਲ ਸੁਣ, ਉਹ ਤੂੰ ਗੱਲ ਛੱਡ, ਪਹਿਲਾਂ ਆਪਾਂ ਦੋਵੇਂ ਜਾਣੀਆਂ ਅਰੁਣਾ ਭੈਣ ਜੀ ਦੇ ਘਰ ਚੱਲੀਏ। ਅੱਜ ਸਾਡੇ ਜੋ ਵੀ ਦੋਵਾਂ ਜਾਣੀਆਂ ਦੇ ਹਾਲਾਤ ਆ ਨਾ, ਇੰਨੇ ਆਪਾਂ ਖੁਸ਼ ਆ, ਉਹਦੀ ਵਜ੍ਹਾ ਸਿਰਫ ਅਰੁਣਾ ਭੈਣ ਜੀ ਆ।
ਸਹੀ ਗੱਲ। ਮੰਮੀ, ਜੇ ਅਰੁਣਾ ਆਂਟੀ ਨਾ ਹੁੰਦੇ ਤੇ ਫਿਰ ਪਤਾ ਨਹੀਂ ਮੈਨੂੰ ਮੇਰੀਆਂ ਗਲਤੀਆਂ ਮਹਿਸੂਸ ਹੀ ਨਹੀਂ ਹੋਣੀਆਂ ਸੀ, ਨਾ ਮੈਨੂੰ ਕੁਝ ਪਤਾ ਲੱਗਣਾ ਸੀ। ਸ਼ੁਕਰ ਹੈ ਅਰੁਣਾ ਆਂਟੀ ਨੇ ਸਾਡਾ ਸਭ ਕੁਝ, ਗਲਤੀਆਂ ਸਭ ਕੁਝ ਦੂਰ ਕਰਤਾ ਹੈ ਨਾ। ਅਸੀਂ ਫਿਰ ਦੋਨੋਂ ਖੁਸ਼ ਹੋ ਗਈਆਂ ਵਾਂ ਤੇ ਦੇਖੋ ਸਾਡਾ ਪਿਆਰ ਕਿੰਨਾ ਬਣ ਗਿਆ।
ਪਾਗਲੇ, ਪਿਆਰ ਤਾਂ ਇਸ ਤਰ੍ਹਾਂ ਰਹਿਣਾ ਚਾਹੀਦਾ। ਵੈਸੇ ਇੱਕ ਤੈਨੂੰ ਮੈਂ ਗੱਲ ਕਵਾਂ?
ਹਾਂਜੀ।
ਛੋਟੀ ਜਿਹੀ ਉਹ ਕਰੇਂਗੀ?
ਕਰਾਂਗੀ।
ਵੈਸੇ ਤੂੰ ਮੈਨੂੰ ਉਤਰਾ ਹੀ ਬੋਲ ਜਿਸ ਤਰ੍ਹਾਂ ਤੂੰ ਬੋਲਦੀ ਹੁੰਦੀ ਸੀ।
ਮੈਨੂੰ ਸ਼ਰਮ ਆ ਗਈ ਹੈ। ਰਹਿਣ ਦੋ, ਤੁਸੀਂ ਫੇਰ ਮੈਨੂੰ ਬਣਾਉਣਾ ਜੇ ਨਾ।
ਨਹੀਂ, ਹੁਣ ਕਰਨਾ।
ਗਲਤ ਕੰਮ ਨਹੀਂ ਕਰਨਾ।
ਹੁਣ ਆਪਾਂ ਇਹਨਾਂ ਨੂੰ ਕਹਿ ਦਈਏ। ਆ ਜਾ, ਆ ਜਾ ਸੋਨੀਆ, ਆ ਜਾ, ਆ ਜਾ।
ਸਾਰਿਆਂ ਨੂੰ ਕਹੀਏ।
ਲਓ ਜੀ, ਬਾਕੀ ਦੀ ਗੱਲ ਤੁਹਾਨੂੰ ਅੱਗੇ ਮਿਲੂਗੀ। ਇੱਥੇ ਰਿਧੀ ਤੇ ਸੋਨੀਆ ਲੇਟ ਆਏ ਸੀ, ਐਸ ਕਰਕੇ ਉਹ ਸੀਨ ਪਹਿਲਾਂ ਬਣ ਚੁੱਕਾ ਸੀ ਤੇ ਇਹ ਸੀਨ ਹੁਣ ਬਣਿਆ। ਤੇ ਇਹਨਾਂ ਦਾ ਵੀ ਸਪੈਸ਼ਲੀ ਤੌਰ ਤੇ thanks, ਜਿਨ੍ਹਾਂ ਨੇ ਇਹ ਬੜੀ ਵਧੀਆ ਢੰਗ ਨਾਲ ਰੋਲ ਨਿਭਾਇਆ। ਔਰ ਇਹਦੇ ਵਿੱਚ ਇੱਕ ਸ਼ਖਸ ਹੋਰ ਨਹੀਂ ਹੈਗੇ, ਅਰੁਣਾ ਭੈਣ ਜੀ।
ਹਾਂਜੀ।
ਤੇ ਕੋਈ ਗੱਲ ਨਹੀਂ, ਹੁਣ ਨਹੀਂ ਹੈਗੇ ਤੇ ਜਿੰਨੇ ਵੀ ਜਾਣੇ ਬੈਠੇ ਸੀ ਸਾਰੇ ਕਰ ਲਏ। ਫਿਰ ਲੋਕੇਸ਼ਨ ਸਾਨੂੰ ਸੇਮ ਹੀ ਲੈਣੀ ਪਈ, ਕੁਝ ਉੱਧਰ ਕੁਝ ਉੱਧਰ ਉੱਧਰ। ਤੇ ਆਜੋ ਆਜੋ ਛੋਟੇ, ਇਹ ਵੀ ਦੋਵੇਂ ਜਾਣੇ ਨਾ ਸ਼ਰਾਰਤੀ।
ਸ਼ਰਾਰਤੀ।
ਪਿੱਛੇ ਜਾਓ ਭੈਣ ਜੀ। ਇਹ ਵੀ ਦੋਵੇਂ ਜਾਣੇ ਆਪਣੀ ਦਾਦੀ ਮੰਮਾ ਨੂੰ ਲੈਣ ਆਏ ਸੀ ਕਿ ਲੇਟ ਹੋ ਗਏ। ਇਹ ਤੁਹਾਨੂੰ ਕੀ ਲੱਗਦਾ ਇਹ ਸਟੋਰੀ ਬਣਾ ਕੇ? ਕਿਉਂਕਿ ਪਹਿਲਾਂ ਵਿੱਚ ਜਿਹੜੀ ਵੀਡੀਓ ਬਣਾਈ, ਉਹ 'ਚ ਸਾਰੇ ਮੈਂਬਰਾਂ ਨੂੰ ਪੁੱਛਿਆ। ਤੁਸੀਂ ਦੱਸੋ ਕਿ ਜਿਹੜੀਆਂ ਨੂੰਹਾਂ ਇਸ ਤਰ੍ਹਾਂ ਕਰਦੀਆਂ, ਉਹਨਾਂ ਨੂੰ ਕਰਨਾ ਚਾਹੀਦਾ ਸੱਸਾਂ ਨਾਲ ਕਿ ਨਹੀਂ?
ਬਿਲਕੁਲ ਨਹੀਂ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਆਪਣੇ ਮਾਤਾ ਪਿਤਾ ਪਿੱਛੇ ਛੱਡ ਕੇ ਆਣੇ ਤੇ ਅੱਗੋਂ ਸੱਸ ਸਹੁਰੇ ਨੂੰ ਵੀ ਆਪਣੇ ਮਾਤਾ ਪਿਤਾ ਸਮਝਣਾ ਚਾਹੀਦਾ।
ਹਾਂ ਹਾਂ ਹਾਂ, ਮਤਲਬ ਜਿਸ ਤਰ੍ਹਾਂ ਮਿਸਬਿਹੇਵ ਕਰਦੇ, ਉਹ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਤੁਸੀਂ?
ਨਹੀਂ, ਇਹ ਬਹੁਤ ਜ਼ਿਆਦਾ ਗਲਤ ਹੈ। ਸੱਚੀ ਮੁੱਚੀ ਇਹ ਰੀਅਲੀ 'ਚ ਹੈ। ਕਈ ਕੁੜੀਆਂ ਇੱਦਾਂ ਕਰਦੀਆਂ ਵੀ ਹੈ, ਨਹੀਂ ਸਮਝਦੀਆਂ।
ਕਰਦੀਆਂ ਕਰਦੀਆਂ।
ਉਹ ਕਹਿੰਦੀਆਂ ਮੇਰੀ ਮਾਂ ਤੇ ਉਹ ਸੀ, ਉਹਨੂੰ ਫੋਨ ਕਰਕੇ ਹਾਲ ਚਾਲ ਪੁੱਛਣਗੀਆਂ, ਰੋਟੀ ਖਾਧੀ ਕਿ ਨਹੀਂ ਖਾਧੀ, ਇੱਥੇ ਭਾਵੇਂ ਦਵੇ ਹੀ ਨਾ।
ਹਾਂ,
ਇਹ
ਹਾਂ
ਗਲਤ ਗੱਲ ਹੈ।
ਬਹੁਤ ਗਲਤ ਪੁਆਇੰਟ ਹੈ, ਕੋਈ ਵੀ ਇਹ ਗਲਤ ਪੁਆਇੰਟ ਨਾ ਕਰਨਾ।
ਹਾਂ ਹਾਂ। ਚਲੋ ਜੀ, ਇਹ ਸੀਨ ਰਹਿੰਦਾ ਸੀ ਸਾਡਾ ਜੋ ਮੇਰਾ ਤੇ ਰਿਧੀ ਦਾ, ਤੇ ਇਹ ਫਿਰ ਦਵਾ ਦਵ ਰਿਧੀ ਆ ਗਈ ਤੇ ਆਪਾਂ ਸੀਨ ਕਰ।
ਔਰ ਸਾਰਿਆਂ ਨੇ ਬਹੁਤ ਅੱਛੇ ਅੱਛੇ ਕਮੈਂਟਸ ਕੀਤੇ ਹੈ ਔਰ ਕਈਆਂ ਨੇ ਕੀਤੇ, ਰਿਧੀ ਕਿੱਦਾਂ ਬੋਲਦੀ ਹੈ।
ਆ
ਮੈਂ ਬੋਲਦੀ ਨਹੀਂ ਏਦਾਂ, ਉਹ ਸੀਨ ਸੀਗਾ ਤੇ ਮੈਨੂੰ ਬੋਲਣਾ ਪਿਆ।
ਅੱਛਾ, ਆਪਣੇ ਮੈਂਬਰ ਕੋਈ ਵੀ ਨਹੀਂ ਇਸ ਤਰ੍ਹਾਂ ਬੋਲਦੇ ਭੈਣ ਜੀ, ਸਾਰੇ ਜਾਣੇ ਉਹਨਾਂ ਨੂੰ ਤਾਂ ਕਹਿ ਕਹਿ ਕੇ ਬੁਲਾਉਣਾ ਪੈਂਦਾ ਬਾਬਾ ਜੀ।
ਕਿਉਂਕਿ ਮੈਂ ਕਮੈਂਟਸ ਰੀਡ ਕਰਦੀ ਪਈ ਸੀ, ਬਹੁਤ ਇੱਦਾਂ ਦੇ ਕਮੈਂਟ ਆਏ ਸੀ ਕਿ ਰਿਧੀ ਕਿੱਦਾਂ ਬੋਲਦੀ ਪਈ ਆ ਔਰ ਇਹ ਉਹ।
ਉਹ ਕਰੈਕਟਰ ਦੇ
ਉਹ ਥੋੜਾ
ਅੱਛਾ, ਉਹ ਨਾ
ਮੁਤਾਬਿਕ ਉਹਨਾਂ ਨੂੰ ਬੋਲਣਾ ਪੈਂਦਾ ਹੈ।
ਉਹ ਸੀ।
ਕਰੈਕਟਰ ਮੁਤਾਬਿਕ ਕਰਦੇ ਰੋਲ।
ਉਹ ਚੱਲਣਾ ਚਾਹੀਦਾ, ਇਸ ਤਰ੍ਹਾਂ ਹੋਣੇ ਚਾਹੀਦੇ, ਸਾਨੂੰ ਵੀ ਆਣੇ ਚਾਹੀਦੇ ਇਸ ਤਰ੍ਹਾਂ ਦੇ ਕਮੈਂਟ।
ਹਾਂ ਹਾਂ। ਚਲੋ ਜੀ, ਠੀਕ ਹੈ ਜੀ, ਤੇ ਆਪਾਂ ਹੁਣ ਕਹੀਏ ਇੰਜੋਏ ਕਰੀਏ। ਇੱਧਰ ਵੇਖੋ, ਸਾਰੇ ਵੱਲ ਕੈਮਰਾ ਘੁਮਾ ਦਈਏ।
ਸਾਰੇ ਬੈਠੇ ਆ ਅੱਜ ਟਾਈਮ ਜ਼ਿਆਦਾ।
ਇੱਧਰ ਆ, ਸਾਰੇ ਬੈਠੇ ਆ ਤੇ ਇੱਧਰ ਆ ਵੇਖੋ ਜੀ।
ਬਾਏ ਬਾਏ ਜੀ।
Bye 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 bye.
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ YouTube family ਸਾਡੀ ਸਾਰੀ ਬਹੁਤ ਵਧੀਆ ਹੋਏਗੀ। ਤੇ ਚੰਡਾਲ ਨੂੰਹ ਦਾ ਅੱਜ ਹੋ ਚੁੱਕਾ ਐਂਡ। ਤੇ ਸਾਰੇ ਜਾਣੇ ਜਰੂਰ ਦੱਸਿਓ, ਖੈਰ ਦੱਸਦੇ ਵੀ ਜੇ ਤੁਸੀਂ, ਪਰ ਜ਼ਿਆਦਾ ਨਹੀਂ, ਸਿਰਫ ਤਿੰਨ ਚਾਰ ਜਾਣੇ ਦੱਸਦੇ ਆ ਕਿ ਹਾਂਜੀ ਠੀਕ ਆ, ਵਧੀਆ ਵੀਡੀਓ। ਪਰ ਜਿੰਨੇ ਜਾਣੇ ਵੇਖਦੇ ਨਾ, ਪਲੀਜ਼ ਸਾਰੇ ਜਾਣੇ ਰਿਕੁਐਸਟ ਕਰਿਆ ਕਰੋ, ਕਿਉਂਕਿ ਜਿਹੜੇ ਆਰਟਿਸਟ ਨੇ ਜਿਹੜੇ ਉਹ ਸੁਣਨਾ ਚਾਹੁੰਦੇ ਨੇ ਆਪਣੇ ਭੈਣ ਭਰਾਵਾਂ ਕੋਲ, ਸਿੱਧੀ ਗੱਲ, ਤਾਰੀਫ ਦੇ ਭੁੱਖੇ।
ਬਸ, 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 ਬਸ।
ਤਾਰੀਫ ਦੇ ਭੁੱਖੇ, ਉਹ ਸੁਣਨਾ ਚਾਹੁੰਦੇ ਨੇ ਕਿ ਇਹ ਸਾਨੂੰ ਡਿਸੀਜਨ ਦੱਸਣ, ਸਾਨੂੰ ਦੱਸਣ ਕਿ ਤੁਸੀਂ ਕੰਮ ਵਧੀਆ ਕੀਤਾ ਕਿ ਨਹੀਂ ਕੀਤਾ। ਇਹ ਪਹਿਲਾਂ ਆਪਾਂ ਤੁਸੀਂ ਅੱਜ ਇਹ ਹੈਗੇ ਕੁਲਦੀਪ ਭੈਣ ਜੀ ਤੇ ਅਜੀਤ ਭਾਜੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਚੰਡਾਲ ਨੂੰਹ 'ਚ ਜਿਹੜਾ ਕੰਮ ਕੀਤਾ, ਸੱਸ ਦਾ ਰੋਲ ਕੀਤਾ ਵਾ। ਤੁਸੀਂ ਇਹ ਦੇਖੋ, ਮੈਨੂੰ ਇਹ ਦੱਸੋ ਤੁਸੀਂ ਵੀ ਮੇਰਾ ਕਿਸ ਤਰ੍ਹਾਂ ਦਾ ਤੁਹਾਨੂੰ ਮਤਲਬ ਕਿ ਰੋਲ ਲੱਗਿਆ ਵਾ। ਆਪਣੇ ਕਮੈਂਟ ਜ਼ਰੂਰ ਦਿਓ ਜੇ। ਅੱਗੇ ਤੋਂ ਜੇ ਕੋਈ ਮਤਲਬ ਕਿ ਵੀ ਦੱਸੋਗੇ ਵੀ ਕਮੀ ਪੇਸ਼ੀ ਹੋਏਗੀ ਤਾਂ ਮੈਨੂੰ ਦੱਸੋ, ਮੈਂ ਮਤਲਬ ਕਿ ਆਪਣੀ ਸੁਧਾਰ ਸਕਾਂ ਇਸ ਕਰਕੇ।
ਹਾਂਜੀ ਭਾਈ, ਤੁਸੀਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦਰਸ਼ਕਾਂ ਨੂੰ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਚੰਡਾਲ ਨੂੰਹ ਦਾ ਅਸੀਂ ਵੀਡੀਓ ਬਣਾਇਆ, ਉਹਦੇ ਵਿੱਚ ਇਹ ਤੁਸੀਂ ਕਮੈਂਟਸ ਦਿਓ ਵੀ ਸਾਡਾ ਨੂੰਹ ਦੇ ਨਾਲ ਸੱਸ ਦਾ ਤੇ ਸਹੁਰੇ ਦਾ ਜੋ ਰੋਲ ਕੀਤਾ, ਉਹ ਚੰਗਾ ਕੀਤਾ ਜਾਂ ਨਹੀਂ, ਉਹਦੇ ਕਮੈਂਟਸ ਜ਼ਰੂਰ ਦੇਣੇ ਤੇ ਅਸੀਂ ਤੁਹਾਡੇ ਕਮੈਂਟਸ ਦੀ ਪੂਰੀ ਪੂਰੀ ਉਡੀਕ ਕਰਾਂਗੇ ਤੇ ਕਮੈਂਟਸ ਸਾਨੂੰ ਦੇ ਕੇ ਤੇ ਸੁਝਾਅ ਦਿਓ ਆਪਣੇ।
ਝਾਈ ਜੀ, ਸੁਪਰਸਟਾਰ ਝਾਈ। ਚਲੋ ਝਾਈ ਜੀ।
ਭਰਵੱਟੇ ਕਰੀ ਕੋਈ।
ਚਲੋ ਝਾਈ ਜੀ, ਤੁਸੀਂ ਕੁਝ ਬੋਲੋ।
ਹਾਂਜੀ, ਮੈਂ ਜੀ ਆਪਣਾ ਸੱਸ ਦਾ ਰੋਲ
ਕੋਈ ਗੱਲ ਨਹੀਂ, ਕੋਈ ਨਹੀਂ। ਇਹ ਝਾਈ ਸਿਰਫ ਵੀਡੀਓ 'ਚ ਹੀ ਬੋਲਣ ਜੋਗੀ ਜੇ।
ਨਹੀਂ, ਬੋਲਾਂਗੇ।
ਹਾਂ, ਬੋਲੋ, ਬੋਲੋ, ਚਲੋ ਬੋਲੋ।
ਹਾਂਜੀ, ਇਹਨਾਂ ਨੇ ਮੈਨੂੰ ਸੱਸ ਦਾ ਰੋਲ ਦਿੱਤਾ ਸੀ। ਮੇਰਾ ਮਤਲਬ ਕਿ ਇਹਨਾਂ ਨੇ
ਪੂਜਾ ਦੀ ਮੰਮੀ ਦਾ ਰੋਲ। ਹਾਂ, ਪੂਜਾ ਦੀ ਮੰਮੀ ਦਾ।
ਇਹਨਾਂ ਨੇ ਮੈਨੂੰ ਪੂਜਾ ਦੀ ਮੰਮੀ ਦਾ ਰੋਲ ਦਿੱਤਾ ਸੀ। ਸੋ ਤੁਸੀਂ ਮੈਨੂੰ ਸਾਰੇ ਕਮੈਂਟ ਕਰਕੇ ਦੱਸਿਓ ਕਿ ਮੈਂ ਐਂਡ ਸਹੀ ਕੱਢਿਆ ਕਿ ਨਹੀਂ ਕੱਢਿਆ। ਜੇ ਨਹੀਂ ਕੱਢਿਆ ਹੈਗਾ ਤਾਂ ਕੰਪਲੇਂਟ ਕਰ ਦਿਆਂਗੇ।
ਕੰਪਲੇਂਟ ਕਰ ਦਿਆਂਗੇ।
ਹਾਂ, ਉਹ ਚੀਜ਼ ਤੇ ਸੁਧਾਰ ਕੀਤਾ ਜਾਏਗਾ।
ਹਾਂ, ਬਸ।
ਸਿਮਰਨ ਭੈਣ ਜੀ।
ਹਾਂ।
ਬਸ ਜੀ, ਸਤਿ ਸ਼੍ਰੀ ਅਕਾਲ ਜੀ। ਸਿਮਰਨ ਭੈਣ ਜੀ ਨੇ ਕੀ ਬੋਲਣਾ ਹੈ? ਮੈਨੂੰ ਲੱਗਦਾ ਹੈ ਮੇਰੇ ਤੋਂ ਜ਼ਿਆਦਾ ਤੁਸੀਂ ਬੋਲ ਸਕਦੇ ਹੋ, ਤੁਸੀਂ ਡਿਸੀਜਨ ਲੈ ਸਕਦੇ ਹੋ। ਹਾਂ, ਪਰ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਾਂਗੀ, ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ। ਜਿਹੜਾ ਵੀ ਤੁਹਾਨੂੰ ਅੱਛਾ ਲੱਗਦਾ, ਨਹੀਂ ਅੱਛਾ ਲੱਗਦਾ, ਉਹਦੇ ਤੇ ਵੀ ਕਰ ਦਿਆ ਕਰੋ, ਪਰ ਕਮੈਂਟ ਕਰ ਦਿਆ ਕਰੋ ਜ਼ਰੂਰ। ਕਿਉਂਕਿ ਜਦੋਂ ਅਸੀਂ ਤੁਹਾਡੀ ਤਾਰੀਫ ਜਾਂ ਤੁਸੀਂ ਸਾਡਾ ਨਾਮ ਵੀ ਇੱਕ ਵਾਰੀ ਵਿੱਚ ਲਿਖਿਆ ਆ ਜਾਂਦਾ ਨਾ, ਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਕਿ ਤੁਸੀਂ ਸਾਨੂੰ ਯਾਦ ਕੀਤਾ ਹੈ। ਐਵੇਂ ਤੁਸੀਂ ਭਾਵੇਂ ਸਾਨੂੰ ਯਾਦ ਰੋਜ਼ ਹੀ ਕਰਦੇ ਹੋਵੋ, ਲੇਕਿਨ ਜਦੋਂ ਤੁਸੀਂ ਐਵੇਂ ਯਾਦ ਕਰੋਗੇ ਨਾ, ਸਾਨੂੰ ਜ਼ਿਆਦਾ ਅੱਛਾ ਲੱਗੇਗਾ। ਤੇ ਜੋ ਵੀ ਅੱਜ ਸਟੋਰੀ ਸੀ।
ਹਾਂਜੀ, ਇਹ ਬੜਾ ਵਧੀਆ ਇੱਕ ਆਪਾਂ ਚੰਡਾਲ ਨੂੰਹ ਜਿਹੜਾ ਕੀਤਾ ਐਪੀਸੋਡ, ਉਹ ਬੜਾ ਵਧੀਆ ਇੱਕ ਸਮਾਜ ਨੂੰ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਹੈ। ਮਤਲਬ ਇਹ ਰਲੀ ਮਿਲੀ ਜਿਹੀ ਸਟੋਰੀ ਹੈ। ਚਲੋ ਪੂਜਾ ਜੀ ਕੁਝ ਕਹਿਣਾ ਚਾਹੁੰਦੇ ਨੇ, ਉਹਨਾਂ ਦੀ ਸੁਣੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਟੋਰੀ ਵੇਖ ਕੇ ਤੁਸੀਂ ਦੱਸਿਓ ਕਿੱਦਾਂ ਦਾ ਲੱਗਾ। ਤੇ ਮੈਂ ਅੱਜ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਵਿੱਚ ਸਿਮਰਨ ਆਂਟੀ ਨੇ ਜਿਹੜਾ ਰੋਲ ਕੀਤਾ ਹੈ, ਕਿ ਉਹ 'ਚ ਦਿਖਾਇਆ ਗਿਆ ਕਿ ਇਕੱਲੀ ਮਾਂ ਨੇ ਪੁੱਤਰ ਨੂੰ ਕਿਵੇਂ ਪਾਲਿਆ, ਪੋਸਿਆ, ਪੜ੍ਹਾਇਆ, ਲਿਖਾਇਆ, ਕਿ ਉਹਦੀ ਨੂੰਹ ਤੇ ਉਹਦਾ ਪੁੱਤਰ ਉਹਦੇ ਨਾਲ ਠੀਕ ਕਰ ਰਹੇ ਸੀ ਕਿ ਗਲਤ ਕਰ ਰਹੇ ਸੀ, ਕਿ ਮਾਵਾਂ ਨੂੰ ਆਖਿਰ ਇਹੋ ਸਿਲਾ ਮਿਲਦਾ ਹੈ। ਤੇ ਤੁਸੀਂ ਇਹ ਜ਼ਰੂਰ ਦੱਸਿਓ ਕਿ ਇਹ ਸਟੋਰੀ ਸਹੀ ਸੀ ਕਿ ਗਲਤ ਸੀ।
ਹਾਂਜੀ, ਇਹਦੇ ਵਿੱਚ ਬਹੁਤ ਵਧੀਆ ਮੈਸੇਜ ਦਿੱਤਾ। ਇਹਦੇ ਵਿੱਚ ਰੋਲ ਕੀਤਾ ਭੂਆ ਦਾ, ਪੁਸ਼ਪਿੰਦਰ ਭੈਣ ਜੀ ਨੇ।
ਭੂਆ ਦਾ।
ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਇਹਦੇ 'ਚ ਭੂਆ ਦਾ ਰੋਲ ਕੀਤਾ ਜੀ। ਤੇ ਮੈਂ ਹੁਣ ਆਪਣੇ ਭਰਾ ਭਰਜਾਈ ਦੀ ਨੂੰਹ ਨੂੰ ਸੁਧਾਰ ਕੇ ਜਾਣਾ ਹੈ। ਮੈਂ ਇਹਨਾਂ ਦੇ ਘਰ ਰਹਿਣ ਆਈ ਹੋਈ।
ਨਹੀਂ, ਸੁਧਾਰ ਚੁੱਕੇ ਜੇ, ਹੈ ਨਾ? ਹੁਣ ਜਾਣਾ ਨਹੀਂ, ਸੁਧਾਰ ਚੁੱਕੇ, ਸੁਧਾਰ ਚੁੱਕੇ ਜੇ ਤੁਸੀਂ।
ਮੈਂ ਆਪਣੇ ਭਰਾ ਭਰਜਾਈ ਦੇ ਘਰ ਰਹਿਣ ਲਈ ਆਈ ਹਾਂ। ਮੈਂ ਇਹਨਾਂ ਦੀ ਨੂੰਹ ਦਾ ਵਤੀਰਾ ਬਹੁਤ ਮਾੜਾ ਦੇਖਿਆ ਇਹਨਾਂ ਨਾਲ, ਤੇ ਹੁਣ ਮੈਂ ਇਹਨਾਂ ਦੀ ਨੂੰਹ ਨੂੰ ਸੁਧਾਰ ਕੀਤਾ, ਇਹਦਾ ਸੁਧਾਰ ਕੀਤਾ।
ਚਲੋ, ਚੰਡਾਲ। ਹਾਂਜੀ, ਚਲੋ ਮੰਜੂ ਜੀ।
ਕੋਈ ਗੱਲ ਨਹੀਂ, ਮੰਜੂ ਤੇ ਮੈਂ
ਨਹੀਂ, ਮੰਜੂ।
ਇਹ ਮੰਜੂ ਜੀ ਨੇ ਰੋਲ ਕੀਤਾ ਮਾਸੀ ਦਾ।
ਮਾਸੀ, ਭਣੇਵੀਂ ਦਾ।
ਭਣੇਵੀਂ ਦਾ।
ਦੇਖੋ ਜੀ, ਮੈਂ ਰੋਲ ਕੀਤਾ ਜੇ ਭਣੇਵੀਂ ਦਾ, ਇਹ ਹੈਗੇ ਜੀ ਸਾਡੇ ਮਾਸੀ ਜੀ। ਦੇਖੋ ਜੀ, ਭਣੇਵੀਂ ਦਾ ਰੋਲ ਤੁਹਾਨੂੰ ਜੇ ਸਹੀ ਲੱਗਾ ਆ, ਕਮੈਂਟ ਸ਼ੇਅਰ ਜ਼ਰੂਰ ਕਰਨਾ।
ਇਹਦੇ ਵਿੱਚ ਸਾਰਿਆਂ ਵੱਲੋਂ ਮੈਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਮੈਂ ਹਰ ਕਿਤੇ ਨਹੀਂ ਕਹਿਣ ਡਈ, ਕਿਤੇ ਨਾ ਕਿਤੇ ਕਈਆਂ ਪਰਿਵਾਰਾਂ ਦੇ ਵਿੱਚ ਚੰਡਾਲ ਨੂੰਹ ਜਾਂ ਨੂੰਹਾਂ ਹੁੰਦੀਆਂ ਨੇ। ਹੁਣ ਇਹਦੇ ਵਿੱਚ ਆਪਣੇ ਤੁਸੀਂ ਮੇਨ ਜਿਹੜਾ ਕਰੈਕਟਰ ਸੀ ਭਣੇਵੀਂ ਦਾ ਤੇ ਭੂਆ ਦਾ ਸੀ। ਇਹਦੇ ਵਿੱਚ ਮੇਰੇ ਨਾਲ ਹੈਗਾ ਸੀ ਮੇਰੀ ਗਵਾਂਢਣ ਦਾ, ਉਹਨਾਂ ਦਾ ਸੀ ਆਪਣਾ ਅਰੁਣਾ ਭੈਣ ਜੀ ਦਾ, ਹੈ ਨਾ? ਤੁਹਾਡੀ ਨੂੰਹ ਬਣੀ ਸੀ, ਮੇਰੀ ਨੂੰਹ ਬਣੀ ਸੀ ਉਹ ਰਿਧੀ। ਜੇ ਹਰ ਰਿਸ਼ਤੇਦਾਰ ਦੇ ਵਿੱਚ, ਸੌਰੀ, ਜਿਹੜੀਆਂ ਫੈਮਲੀਆਂ ਵਿੱਚ ਚੰਡਾਲ ਨੂੰਹਾਂ ਹੁੰਦੀਆਂ, ਇੱਕ ਰਿਸ਼ਤੇਦਾਰ ਜੇ ਪੈ ਜਾਵੇ ਤੇ ਉਹ ਪਰਿਵਾਰ ਭੈਣ ਜੀ ਸੁਧਰ ਸਕਦਾ।
ਬਿਲਕੁਲ ਸੁਧਰ ਜਾਂਦਾ। ਤੇ ਕਈ ਪੈਂਦੇ ਨਹੀਂ।
ਕਈ ਪੈਂਦੇ ਨਹੀਂ। ਤੇ ਮੇਰੇ ਹਿਸਾਬ ਨਾਲ ਪੈਣਾ ਚਾਹੀਦਾ ਹੈ। ਜੇ ਰਿਸ਼ਤੇਦਾਰ ਕੋਈ ਪੈ ਜਾਵੇ ਤੇ ਇਸ ਤਰ੍ਹਾਂ ਵਾਂਗੂ ਫਿਰ ਸਾਰੇ ਖੁਸ਼ ਹੋ ਜਾਣ।
ਜਿੱਦਾਂ ਝਾਈ ਨੇ ਕੀਤਾ।
ਹਾਂ, ਬਿਲਕੁਲ ਜੀ, ਇਹ ਮੈਸੇਜ ਝਾਈ ਜੀ ਵੱਲੋਂ ਵੀ ਬਹੁਤ ਵਧੀਆ ਹੈ, ਇਹਨਾਂ ਵੱਲੋਂ ਵੀ ਮੈਸੇਜ ਬਹੁਤ ਵਧੀਆ ਹੈ, ਜਿਹੜੇ ਭੂਆ ਬਣੇ ਆ।
ਲੋਕ ਜ਼ਿਆਦਾ ਤਮਾਸ਼ਾ ਦੇਖਦੇ ਆ
ਤੇ ਉਹਨਾਂ ਵੱਲੋਂ, ਹਾਂ, ਬਿਲਕੁਲ ਜੀ, ਤਮਾਸ਼ਾ ਨਹੀਂ ਬਣਨਾ ਚਾਹੀਦਾ, ਆਪਾਂ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈਗਾ। ਪੁਰਾਣੇ ਸਮਿਆਂ ਵਿੱਚ ਇਸ ਤਰ੍ਹਾਂ ਹੀ ਹੁੰਦਾ ਸੀ ਭਾਜੀ, ਤੁਹਾਡੀ ਏਜ ਮੇਰੇ ਨਾਲ ਕਾਫੀ ਹੈਗੀ ਆ, ਇਸ ਤਰ੍ਹਾਂ ਹੀ ਹੁੰਦਾ ਸੀ ਨਾ?
ਹਾਂਜੀ, ਹਾਂਜੀ।
ਕੋਈ ਨਾ ਕੋਈ ਰਿਸ਼ਤੇਦਾਰ ਪੈ ਕੇ ਮਸਲੇ ਦਾ ਹੱਲ ਕਰ ਦਿੰਦਾ ਸੀ।
ਕੋਈ ਵਿਚੋਲਾ ਪੈਂਦਾ ਹੀ ਆ ਜਿਸ ਤਰ੍ਹਾਂ ਮੈਰਿਜ ਵਾਸਤੇ।
ਜਿਸ ਤਰ੍ਹਾਂ ਕਿ ਸਾਡੀ ਭੈਣ ਪਈ ਆ ਵਿੱਚ।
ਹਾਂਜੀ, ਭੈਣ ਪਈ ਆ।
ਹਾਂਜੀ, ਮੇਰਾ ਭਤੀਜਾ ਬਾਹਰ ਹੈ, ਮੈਂ ਆਪਣੇ ਭਰਾ ਭਰਜਾਈ ਦੀ ਹਾਲਤ ਦੇਖ ਹੀ ਨਹੀਂ ਸਕੀ, ਉਹਨੂੰ ਕਿੰਨਾ ਕੁ ਤੰਗ
ਪਰ ਅੱਜ ਕੱਲ੍ਹ ਬਹੁਤਾ ਇਸ ਤਰ੍ਹਾਂ ਨਹੀਂ ਹੁੰਦਾ।
ਅੱਜ ਕੱਲ੍ਹ
ਬਾਕੀ ਇੱਕ ਸਾਡਾ ਸਿਰਫ ਇਹ ਸਟੋਰੀ ਬਣਾਉਣ ਦਾ ਮਕਸਦ ਇਹ ਹੁੰਦਾ ਹੈ ਕਿ ਸਾਡੀ ਇਹ ਸਟੋਰੀ ਵੇਖ ਕੇ ਕੋਈ ਵੀ ਇੱਕ ਪਰਿਵਾਰ, ਕੋਈ ਵੀ ਇੱਕ ਪਰਿਵਾਰ ਜੇ ਐਫਰਟਸ ਕਰੇ ਤੇ ਸਾਡੀ ਸਟੋਰੀ ਬਣਾਉਣ ਦਾ ਜਿਹੜਾ ਮਕਸਦ ਆ, ਉਹ ਬੜਾ ਵਧੀਆ ਹੋਏਗਾ। ਔਰ ਦੱਸਿਓ ਸਾਰੇ ਜਾਣੇ ਕਿ ਇਹ ਐਂਡ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। Thank you so much ਜੀ, thank you.